ਜਦੋਂ ਅਸੀਂ ਵਿਆਹਾਂ ਦੇ ਸੀਜ਼ਨ ਦੀ ਗੱਲ ਕਰਦੇ ਹਾਂ ਤੇ ਸੋਨੇ ਤੇ ਚਾਂਦੀ ਦੀਆਂ ਵਧਦੀਆਂ ਤੇ ਘਟਦੀਆਂ ਕੀਮਤਾਂ ਜਿਹੜੀਆਂ ਨੇ, ਉਹ ਆਮ ਜਨ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀਆਂ ਨੇ। ਜਦੋਂ ਅਸੀਂ ਗੱਲ ਕਰਦੇ ਹਾਂ ਭਾਰਤੀ ਸਰਾਫਾ ਬਾਜ਼ਾਰ ਦੀ, ਤੇ ਭਾਰਤੀ ਸਰਾਫਾ ਬਾਜ਼ਾਰ ਵਿੱਚ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਜ਼ਬਰਦਸਤ ਤੇਜ਼ੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਵੀਰਵਾਰ ਦੀ ਗੱਲ ਕਰਦੇ ਹਾਂ ਤੇ ਇਸ ਦੇ ਵਿੱਚ ਗਿਰਾਵਟ ਹੋਈ ਸੀ, ਲੇਕਿਨ ਉਸ ਤੋਂ ਬਾਅਦ ਦੋਵਾਂ ਉਹ ਕੀਮਤੀ ਧਾਤਾਂ ਨੇ ਮੁੜ ਰਫ਼ਤਾਰ ਜਿਹੜੀ ਉਹ ਫੜ ਲਈ ਹੈ। ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੱਡਾ ਸੁਧਾਰ ਜਿਹੜਾ ਹੈ ਉਹ ਹੋਇਆ। ਮਲਟੀ ਕਮੋਡਿਟੀ ਐਕਸਚੇਂਜ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਉਸ ਤੇ ਚਾਂਦੀ ਦੀ ਕੀਮਤ ਵਿੱਚ ਛੇ ਹਜ਼ਾਰ ਰੁਪਏ ਤੋਂ ਵੱਧ ਦਾ ਉਛਾਲ ਆਇਆ। ਵੀਰਵਾਰ ਨੂੰ ਚਾਂਦੀ ਦੀਆਂ ਕੀਮਤਾਂ ਜਿਹੜੀਆਂ ਉਸ ਦੇ ਵਿੱਚ ਦਸ ਹਜ਼ਾਰ ਰੁਪਏ ਦੀ ਵੱਡੀ ਗਿਰਾਵਟ ਦਰਜ ਕੀਤੀ ਗਈ ਸੀ, ਪਰ ਸ਼ੁੱਕਰਵਾਰ ਨੂੰ ਇਸਨੇ ਮਜ਼ਬੂਤ ਵਾਪਸੀ ਕੀਤੀ। ਔਰ ਜਦੋਂ ਗੱਲ ਕਰਦੇ ਹਾਂ ਚਾਂਦੀ ਦੀਆਂ ਕੀਮਤਾਂ ਦੀ, ਤੇ ਦੋ ਪੁਆਇੰਟ ਛਿਆਹਠ ਪ੍ਰਤੀਸ਼ਤ, ਮਤਲਬ ਕਿ ਬਾਹਠ ਸੌ ਸਤਾਹਠ ਰੁਪਏ ਦੀ ਤੇਜ਼ੀ ਦੇ ਨਾਲ ਦੋ ਲੱਖ ਉਣੰਜਾ ਹਜ਼ਾਰ ਪੰਜ ਸੌ ਇਕਿਆਨਵੇਂ ਰੁਪਏ ਕੀਮਤ ਜਿਹੜੀ ਇਸ ਦੀ ਹੋ ਗਈ ਹੈ। ਔਰ ਸੋਨੇ ਦੀ ਚਮਕ ਵੀ ਵਧੀ ਹੈ। ਚਾਂਦੀ ਦੇ ਨਾਲ ਨਾਲ ਸੋਨੇ ਦੀਆਂ ਕੀਮਤਾਂ ਵਿੱਚ ਵੀ ਮਜ਼ਬੂਤੀ ਦੇਖੀ ਗਈ ਹੈ। ਜਦੋਂ M C X ਤੇ ਪੰਜ ਫਰਵਰੀ ਦੀ ਡਿਲੀਵਰੀ ਵਾਲੇ ਸੋਨੇ ਦੀ ਗੱਲ ਕਰਦੇ ਤਾਂ ਇੱਕ ਲੱਖ ਅਠੱਤੀ ਹਜ਼ਾਰ ਛੇ ਸੌ ਪੰਦਰਾਂ ਰੁਪਏ ਪ੍ਰਤੀ ਦਸ ਗ੍ਰਾਮ ਤੇ ਪਹੁੰਚ ਗਿਆ, ਜਿਸ ਦੇ ਵਿੱਚ ਕਿ ਅੱਠ ਸੌ ਤਿਹੱਤਰ ਰੁਪਏ ਦੀ ਤੇਜ਼ੀ ਦਰਜ ਕੀਤੀ ਗਈ। ਕਾਰੋਬਾਰ ਦੌਰਾਨ ਸੋਨੇ ਨੇ ਇੱਕ ਲੱਖ ਅਠੱਤੀ ਹਜ਼ਾਰ ਛੇ ਸੌ ਤਰਤਾਲੀ ਰੁਪਏ ਦਾ ਉੱਚ ਪੱਧਰ ਵੀ ਛੋਇਆ ਹੈ। ਸੋ ਸੋਨੇ ਤੇ ਚਾਂਦੀ ਦੀਆਂ ਵਧਦੀਆਂ ਘਟਦੀਆਂ ਕੀਮਤਾਂ ਜਿਹੜੀਆਂ ਨੇ, ਉਸ ਦੇ ਨਾਲ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਫੇਰ ਬਦਲ ਜਿਹੜਾ ਉਹ ਆ ਰਿਹਾ। ਜਿੱਥੇ ਹੀ ਅਸੀਂ ਗੱਲ ਕਰਦੇ ਹਾਂ ਸਰਾਫਾ ਬਾਜ਼ਾਰ ਦੀ, ਉਸ ਦੇ ਵਿੱਚ ਬਹੁਤ ਵੱਡੇ ਬਦਲਾਅ ਆ ਰਹੇ ਨੇ, ਲੇਕਿਨ ਖਾਸ ਕਰਕੇ ਆਮ ਜਨ ਨੂੰ ਇਸ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਖਾਸ ਕਰਕੇ ਸੋਨੇ ਔਰ ਚਾਂਦੀ ਦੀ ਖਰੀਦੋ ਫਰੋਖਤ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ ਔਰ ਦਿਨਾਂ ਦੇ ਹਿਸਾਬ ਦੇ ਨਾਲ ਇਹਨਾਂ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਵੱਧ ਘਟ ਰਹੀਆਂ ਨੇ, ਜਿਸ ਦੇ ਨਾਲ ਕਿ ਵੱਡੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹਰ ਉਸ ਇਨਸਾਨ ਨੂੰ ਜਿਸਨੇ ਕਿ ਚਾਂਦੀ ਔਰ ਸੋਨਾ ਜਿਹੜਾ ਹੈ ਉਹ ਆਪਣੀ ਜ਼ਿੰਦਗੀ ਦੇ ਵਿੱਚ ਖਰੀਦਣਾ ਹੈ। ਲੇਕਿਨ ਨਾਲ ਦੇ ਨਾਲ ਜਦੋਂ ਅਸੀਂ ਅੰਤਰਰਾਸ਼ਟਰੀ ਬਾਜ਼ਾਰ ਦੀ ਗੱਲ ਕਰਦੇ ਤੇ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਬਹੁਤ ਵੱਡਾ ਫੇਰ ਬਦਲ ਹੋ ਰਿਹਾ, ਜਿਸ ਦੇ ਕਰਕੇ ਕਿ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਜਾਂ ਘਾਟਾ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਔਰ ਪਿਛਲੇ ਦਿਨੀ ਅਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਕੀਮਤਾਂ ਜਿਹੜੀਆਂ ਨੇ ਉਹ ਬਹੁਤ ਵੱਡੇ ਸਤਰ ਤੇ ਵਧ ਜਾਂ ਘਟ ਰਹੀਆਂ ਨੇ। ਉਸ ਜਦੋਂ ਅੱਜ ਦੀਆਂ ਕੀਮਤਾਂ ਦੀ ਗੱਲ ਕਰਦੇ ਹਾਂ ਤਾਂ ਇਹ ਕੀਮਤਾਂ ਦਰਸਾਉਂਦੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਜ਼ਿਆਦਾ ਬਦਲਾਵ ਜਿਹੜੇ ਨੇ ਜ਼ਰੂਰ ਤੇ ਜ਼ਰੂਰ ਦੇਖੇ ਜਾ ਸਕਦੇ ਨੇ। ਇੱਕ ਲੱਖ ਦਾ ਅੰਕੜਾ ਜਿਹੜਾ ਹੈ ਉਹ ਸੋਨਾ ਪਾਰ ਕਰ ਚੁੱਕਿਆ ਔਰ ਚਾਂਦੀ ਦੀ ਗੱਲ ਕਰਦੇ ਤਾਂ ਦੋ ਲੱਖ ਦਾ ਅੰਕੜਾ ਜਿਹੜਾ ਹੈ ਉਹ ਪਾਰ ਕਰ ਚੁੱਕਿਆ। ਸੋ ਇਹ ਵੱਧ ਰਹੀਆਂ ਕੀਮਤਾਂ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ ਆਮ ਜਨ ਲਈ, ਲੇਕਿਨ ਅੰਤਰਰਾਸ਼ਟਰੀ ਬਾਜ਼ਾਰ ਦੀ ਜਦੋਂ ਅਸੀਂ ਗੱਲ ਕਰਦੇ ਤਾਂ ਉਸ ਦੇ ਵਿੱਚ ਵੀ ਇੱਕ ਬਹੁਤ ਵੱਡਾ ਬਦਲਾਵ ਜਿਹੜਾ ਹੈ ਇਹਨਾਂ ਵੱਧ ਰਹੀਆਂ ਕੀਮਤਾਂ ਦੇ ਕਰਕੇ ਜਾਂ ਫਿਰ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਫੇਰ ਬਦਲ ਜਿਹੜਾ ਹੈ ਉਸ ਦੇ ਕਾਰਨ ਇਹ ਜਿਹੜੀਆਂ ਕੀਮਤਾਂ ਨੇ ਵਧਦੀਆਂ ਘਟਦੀਆਂ ਹੋ ਸਕਦੀਆਂ ਨੇ।